ਅੱਜ ਮੇਰਾ ਆਪਣਾ ਪਿੰਡ ਛਾਪਰ ਚ ਆਜਨ ਚ ਦੋ ਲੈਬਾਂ ਇੱਕ ਸਾਇੰਸ ਦੀ ਇੱਕ ਕੰਪਿਊਟਰ ਦੀ ਦੋ ਲੈਬਾਂ ਦਾ ਚ ਜਿਹੜਾ ਆਪਾਂ ਬਿਲਡਿੰਗ ਦਾ ਜਿਹੜਾ ਮੀ ਪੱਥਰ ਰੱਖਿਆ ਬਹੁਤ ਵਧੀਆ ਇਹਦੇ ਚ ਟੋਟਲ ਜਿਹੜਾ ਫਰਨੀਚਰ ਆ ਕੰਪਿਊਟਰ ਆ ਸਾਰਾ ਕੁਝ ਲੱਗਣਾ ਹੈ ਅ ਅੱਜ ਜੇ ਦੀ ਸ਼ੁਰੂਆਤ ਜਿਹੜੀ ਹੋਈ ਹੈ ਬਾਡੀ ਜਲਦੀ ਬਣ ਕੇ ਤਿਆਰ ਹੋ ਜਾਏਗਾ ਔਰ ਬੱਚਿਆਂ ਨੂੰ ਜਿਹੜੇ ਪੰਜਾਬ ਸਰਕਾਰ ਦੀ ਮਨਛਾ ਐਜੂਕੇਸ਼ਨ ਨੂੰ ਇੱਕ ਨੰਬਰ ਤੇ ਲੈ ਕੇ ਆਉਣਾ ਪੰਜਾਬ ਦੀ ਉਹਦੀ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਲੱਗੀ ਹੈ ਔਰ ਬਹੁਤ ਵਧੀਆ ਜਿਹੜਾ ਆਮ ਆਦਮੀ ਪਾਰਟੀ ਸਕੂਲਾਂ 'ਚ ਜਿਹੜਾ ਕੰਮ ਜਿਹੜਾ ਬਿਲਡਿੰਗਾਂ ਦਾ ਔਰ ਸਟਾਫ ਦਾ ਜਿਹੜਾ ਹੋ ਰਿਹਾ ਮੇਰੇ ਖਿਆਲੇ ਇੱਥੇ ਬੱਚਿਆਂ ਨੂੰ ਕਾਫੀ ਇਤਸ਼ਾਹਤ ਹੋਣਗੇ ਕਿ ਲੋਕ ਅੱਜਕੱਲ ਕੰਪਿਊਟਰ ਦਾ ਯੁੱਗ ਹੈ ਕੰਪਿਊਟਰ ਨਾਲ ਜੁੜਨ ਦੇ ਬੱਚੇ ਔਰ ਬੜਾ ਬੈਕਵਰਡ ਸਾਡਾ ਡੇਰਾ ਬਾਬਾ ਨਾਨਕ ਪਛੜਿਆ ਇਸ ਗੱਲ ਨੂੰ ਜਿਹੜਾ ਸਗੇ ਸਗੇ ਮੇਰੇ ਖਿਆਲ ਕੋਈ ਬੱਚਿਆਂ ਦਾ ਇੰਟਰਸਟ ਵੀ ਬਣ ਰਿਹਾ ਬਹੁਤ ਵਧੀਆ ਸਟਾਫ ਹੈ ਜਿਹੜਾ ਛਾਪਾ ਜਾਂ ਜਾਂਦਾ ਸਕੂਲ ਦਾ ਸਟਾਫ ਬਹੁਤ ਰਾਤ ਦਿਨ ਮਿਹਨਤ ਕਰਕੇ ਤੁਸੀਂ ਵੇਖਿਆ ਹੋਣਾ ਕਿ ਕਿੰਨਾ ਵਧੀਆ ਸਕੂਲ ਹੈ ਜਿਹੜਾ ਜਿਹੜਾ ਤਿਆਰ ਹੋ ਗਿਆ ਮੈਨੂੰ ਇਹਨਾਂ ਵਿੱਚ ਵਿਸ਼ਵਾਸਦਾ ਹੈ ਕਿ ਮੇਛਾ ਹੀ ਆਪਾਂ ਦਿਨ ਰਾਤ ਲੱਗੇ ਰਵਾਂਗੇ ਮੇਰੇ ਵੱਡੇ ਵੀਰ ਪ੍ਰਿੰਸੀਪਲ ਰਟਾਇਰ ਹੋ ਗਏ ਨੇ ਕਾਲੂ ਸਾਹਿਬ ਜਿਹੜੇ ਰਿਟਾਇਰਮੈਂਟ ਤੋਂ ਬਾਅਦ ਵੀ ਇਹ ਸਕੂਲ ਦਾ ਇਹਨਾਂ ਦਾ ਇੰਨਾ ਲਗਾਓ ਵਾ ਇਹ ਜਦੋਂ ਵੀ ਸਕੂਲ 'ਚ ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਆ ਸਟਾਫ ਨੂੰ ਜਾਂ ਸਾਨੂੰ ਹਮੇਸ਼ਾ ਸਾਡੇ ਨਾਲ ਮੋਢੇ ਦਾ ਮੋਢਾ ਲਾ ਕੇ ਖੜੇ ਨੇ ਜਿਸ ਦਿਨ ਇਹ ਰਿਟਾਇਰਮੈਂਟ ਹੋ ਕੇ ਗਏ ਸੀ ਇਹਨਾਂ ਉਸੇ ਦਿਨ ਹੀ ਕਹੇ ਕਿ ਜਦੋਂ ਵੀ ਮੇਰੀਆਂ ਸਵਾਮਾਂ ਦੀ ਜ਼ਰੂਰਤ ਹੋ ਰਿਟਾਇਰਮੈਂਟ ਤੋਂ ਬਾਅਦ ਮੈਂ ਹਮੇਸ਼ਾ ਸ਼ਾਪਰ ਜਾਜਦੇ ਸਕੂਲ ਨੂੰ ਸਮਰਪਿਤ ਰਾਂਗਾ ਇਹ ਬਹੁਤ ਵੱਡੀ ਗੱਲ ਆ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਆਈਆਂ ਪਰ ਜਿਹੜੀ ਭਰਤੀਆਂ ਖਾਸ ਕਰਕੇ ਮੁਲਾਜ਼ਮਾਂ ਚ ਭਰਤੀ ਇਹ ਨਹੀਂ ਕਿ ਐਜੂਕੇਸ਼ਨ ਚ ਬਹੁਤ ਸਾਰੇ ਹੋਰ ਵੀ ਜਿਹੜੇ ادارے ਉਹਨਾਂ ਚ ਭਰਤੀ ਨਹੀਂ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਐ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਉਹਨਾਂ ਦੀ ਗਵਾਈ ਚ ਬਹੁਤ ਸਾਰੀ ਭਰਤੀ ਪਿਛਲੇ 3 ਸਾਲਾਂ ਚ ਕੀਤੀ ਆ ਤੁਸੀਂ ਦੇਖਦੇ ਹੋ ਨੇ ਰੋਜ਼ ਦਿੱਲੀ ਕੋਈ ਨਾ ਕੋਈ ਅਪਾਇੰਟਮੈਂਟ ਕੱਲ ਮੇਰੇ ਕਾ 4-500 ਅਪਾਇੰਟਮੈਂਟ ਕੱਲ ਵੀ ਦਿੱਤੀ ਬੱਚਿਆਂ ਨੂੰ ਉਹ ਨਵੀਂ ਅਪਾਇੰਟਮੈਂਟ ਬਹੁਤ ਜਲਦੀ ਹੋਣ ਵਾਲੀ ਐ ਜਿਹੜੀ ਉਹਨਾਂ ਦੀ ਮੇਰੇ ਖਿਆਲ ਅਕੁਛ ਤਾਂ ਕਾਫੀ ਮਹਿਕਮੇ ਚ ਐਡਵਰਟਾਈਜ਼ਮੈਂਟ ਹੋ ਗਈ ਆ ਅੱਜ ਮੇਰੇ ਕੋਲ ਸਵੇਰੇ ਡੀਪੀਆਈ ਦੇ ਆਇਆ ਸੀ ਜੇ ਇੱਕ ਜੁਨੀਅਨ ਦਾ ਵਾਫਤ ਉਹਨਾਂ ਨੇ ਵੀ ਕਿਹਾ ਕਿ ਅਸੀਂ ਪੁਰਾਣੇ ਜਿਹੜੇ ਲੱਗੇ ਨੇ ਉਹਨਾਂ ਨੂੰ ਪੱਕਿਆ ਨਹੀਂ ਹੋਇਆ ਮੇਰੇ ਖਿਆਲ 2000 ਜਿਹੜਾ ਉਹਨਾਂ ਨੇ ਉਹ ਵੀ ਅੱਜ ਐਡਵਰਟਾਈਜ਼ਮੈਂਟ ਜਿਹੜੀ ਹੋ ਗਈ ਆ ਕਿ ਉਹ ਵੀ ਭਰਤੀ ਜਿਹੜੀ ਪੰਜਾਬ ਸਰਕਾਰ ਜਲਦੀ ਕਰਨ ਜਾ ਰਹੀ ਹੈ ਨਾ ਡੀਪੀ ਦਾ ਸਕੂਲ ਚ ਹੋਣਾ ਬਹੁਤ ਹੋਈ ਵਧੀਆ ਮੈਂ ਤਾਂ ਅੱਗੇ ਹੁਣੇ ਗੱਲ ਕਰਕੇ ਟਹਿ ਕੇ 50 ਲੱਖ ਰੁਪਈਆ ਸਟੇਡੀਅਮ ਦਾ ਜਾਪਰ ਜਾਤਿੰਚ ਆਇਆ ਮੈਂ ਸਾਰੀ ਪੰਚਾਇਤ ਨੂੰ ਇਹੀ ਰਿਕਵੈਸਟ ਕਰਕੇ ਹਟਿਆ ਕਿ ਕੋਈ ਜਗ੍ਹਾ ਡਿਸਾਈਡ ਕਰੋ ਜਿਹਦੇ ਚ ਆਪਾਂ ਪੈਸੇ ਆਏ ਨੇ ਵਧੀਆ ਸਟੇਡੀਅਮ ਬਣਾਈਏ ਬੱਚਿਆਂ ਨੂੰ ਤਾਂ ਕਿ ਬੱਚੇ ਖੇਡਣ ਨਾਲ ਜੁੜ ਜੇ ਇੱਕੋ ਹੀ ਇੱਕ ਤਰੀਕਾ ਨਸ਼ਿਆਂ ਤੋਂ ਦੂਰ ਕਰਨ ਦਾ ਕਿ ਖੇਡਾਂ ਨਾਲ ਬੱਚਿਆਂ ਨੂੰ ਲਾਉਣਾ ਬਹੁਤ ਜ਼ਰੂਰੀ ਹੈ ਤੇ ਮੇਰੇ ਖਲ ਪੰਜਾਬ ਸਰਕਾਰ ਦੀ ਇਹ ਮਨਛਾ ਵਾਗੀ ਅਸੀਂ ਇੱਕ ਦਿਨ ਜ਼ਰੂਰ ਆਉ ਆਉਗਾ ਕਿ ਜਿਸ ਦਿਨ ਪ੍ਰਮਾਤਮਾ ਦੀ ਕਿਰਪਾ ਹੋਏਗੀ ਔਰ ਇਹ ਜਿਹੜਾ ਨਸ਼ਿਆਂ ਦਾ ਕੋੜ ਆ ਜਿਹੜਾ ਪੰਜਾਬ ਦੀ ਜਵਾਨੀ ਨੂੰ ਲੱਗਿਆ ਇੱਕ ਦਿਨ ਜਰੂਰ ਆਪਾਂ ਕਾਮਯਾਬ ਹੋ ਜਾਵਾਂਗੇ ਮਖਦਮੇ। ਪ੍ਰਿੰਸੀਪਲ ਸਾਹਿਬ ਨੂੰ ਕਹਿ ਕੇ ਹਟਿਆ ਕਿ ਤੁਹਾਨੂੰ ਜਿੰਨਾ ਵੀ ਪੈਸਾ ਚਾਹੀਦਾ ਬਿਲਡਿੰਗ ਵਾਸਤੇ ਤੁਹਾਨੂੰ ਕੋਈ ਵੀ ਰਿਕੁਆਇਰਮੈਂਟ ਤੁਹਾਡੀ ਹੈਗੀ ਆ। ਤੁਸੀਂ ਪ੍ਰੋਪੋਜ਼ਲ ਬਣਾ ਕੇ ਮੈਨੂੰ ਦੇ ਦਿਓ। ਮੇਰੀ ਪਿਛਲੇ ਹਫਤੇ ਮੰਤਰੀ ਸਾਹਿਬ ਨਾਲ ਗੱਲ ਹੋਈ ਅੱਜ ਬੇਚਣੀ। ਬਿਆਨ ਸਾਹਿਬ ਨੇ ਉਹਨਾਂ ਮੈਨੂੰ ਸਪੈਸ਼ਲੀ ਤੌਰ ਤੇ ਕਿਹਾ ਕਿ ਅਨੰਦ ਸਾਹਿਬ ਜਿੰਨੀ ਵੀ ਗ੍ਰਾਂਟ ਚਾਹੀਦੀ ਸਕੂਲ ਵਾਸਤੇ। ਕੁੱਲੀ ਗ੍ਰਾਂਟ ਦੇ ਗੱਫੇ ਨੇ ਤੁਸੀਂ ਸਿਰਫ ਪ੍ਰੋਪੋਜ਼ਲ ਬਣਾ ਕੇ ਦਿਓ। ਉਹਨੇ ਇਹਨਾਂ ਨੂੰ ਗ੍ਰਾਂਟ ਜਿਹੜੀ ਮਿਲ ਜੇ। ਜੀ ਅੱਜ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਸ਼ਾਹਪੁਰ ਸਾਇੰਸ ਲੈਬ ਅਤੇ ਕੰਪਿਊਟਰ ਲੈਬ ਦਾ ਨੀਂਹ ਪੱਥਰ ਰੱਖਿਆ ਗਿਆ ਗੁਰਦੀਪ ਸਿੰਘ ਰੰਧਾਵਾ ਐਮਐਲਏ ਡੇਰਾ ਬਾਬਾ ਨਾਨਕ ਉਹਨਾਂ ਦੀ ਉਪਸਥਿਤੀ ਵਿੱਚ ਨੀਂਹ ਪੱਥਰ ਰੱਖਿਆ ਗਿਆ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਔਰ ਇਹ ਸਕੂਲ ਕਾਫੀ ਅੱਛਾ ਬਣਿਆ ਹੋਇਆ ਹੈ ਜਿਹੜੇ ਪ੍ਰਿੰਸੀਪਲ ਕਲੋ ਸਰ ਨੇ ਬਹੁਤ ਮਿਹਨਤ ਨਾਲ ਇਹ ਸਕੂਲ ਬਣਾਇਆ ਹੈ ਬਹੁਤ ਅੱਛਾ ਸਕੂਲ ਬਣਿਆ ਹੈ ਅੱਛਾ ਇਨਫਰਾਸਟ੍ਰਕਚਰ ਹੈ ਔਰ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ ਐਮ ਐਲ ਏ ਜੀ ਦੀ ਅ ਪ੍ਰੈਜ਼ੈਂਸ ਦੇ ਵਿੱਚ ਅ ਬਾਕੀ ਇਥੇ ਦੀਆਂ ਜਿਹੜੀਆਂ ਵੀ ਬੁਨਿਆਦੀ ਸਹੂਲਤਾਂ ਦੀ ਘਾਟ ਹੈ ਜਾਂ ਸਟਾਫ ਦੀ ਘਾਟ ਹੈ ਉਹ ਸਾਨੂੰ ਗੁਰਦੀਪ ਸਿੰਘ ਰੰਦਾਵਾ ਸਾਹਿਬ ਜਿਹੜੇ ਐਮ ਐਲ ਏ ਡੇਰਾ ਬਾਬਾ ਨਾਨਕ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਉਹ ਜਲਦ ਤੋਂ ਜਲਦ ਇਸ ਸਕੂਲ ਦੀਆਂ ਜਿਹੜੀਆਂ ਵੀ ਡਿਮਾਂਡਸ ਹੈਗੀਆਂ ਉਹਨਾਂ ਨੂੰ ਪੂਰਾ ਕਰ ਦੇਣਗੇ।